ਗੁੱਡ ਮਾਰਨਿੰਗ ਮਿੱਤਰੋ, ਸਵਾਗਤ ਹੈ ਤੁਹਾਡਾ ਚੈਨਲ BRAR MATTE ALA ਤੇ। ਸੋ ਅੱਜ ਆਪਾਂ ਨੇ ਨਿਕਲਣ ਦੀ ਤਿਆਰੀ ਆ KAMLOOPS ਲਈ। ਸਮਾਨ ਆਪਣਾ ਰੈਡੀ ਆ, ਰੋਟੀ ਟੋਕ, ਪਾਣੀ, ਜਹਾਜ਼ ਜਹੂਜ ਪਏ ਆ, ਲੈਪਟਾਪ ਤੇ ਕੱਪੜੇ। ਤੇ ਹੁਣ ਆਪਾਂ ਨਿਕਲਦੇ ਆ ਯਾਰਡ ਵੱਲ ਨੂੰ ਚੱਲਦੇ ਹਾਂ। ਹੁਣ ਆਪਾਂ ਘਰੋਂ ਨਿਕਲਦੇ ਆ ਤੇ ਜਾ ਕੇ ਟਰੱਕ ਟਰੁੱਕ ਗਰਮ ਕਰਦੇ ਆ। ਅੱਜ ਮੈਂ ਵਾਹਵਾ ਦਿਨਾਂ ਬਾਅਦ ਚੱਲਿਆ ਯਾਰ। ਟਾਈਮ ਦੇ ਅਕੋਰਡਿੰਗ ਦਾ ਟਾਈਮ ਵੱਜ ਗਿਆ ਜੀ 5:30 ਦਾ ਟਾਈਮ, ਤੇ ਹਜੇ ਮੂੰਹ ਹਨੇਰਾ ਹੀ ਪਿਆ। ਉਹ ਡੋਰ ਬੰਦ ਕਰ ਦਈਏ ਭਾਈ। ਚੈੱਕ ਜੀ। ਲੈ ਮਿੱਤਰੋ, 5:30 ਦਾ ਟਾਈਮ ਹੋ ਗਿਆ ਤੇ ਸਟਿਲ ਹਜੇ ਹਨੇਰਾ ਪਿਆ। ਗੱਡੀ ਆਪਣੀ ਆ ਖੜੀ, ਉਹ ਸ਼ੀਸ਼ਾ ਥੱਲੇ ਹੀ ਰਹਿ ਗਿਆ ਰਾਤ। ਲੈ ਜੇ ਮੀਂਹ ਕਣੀ ਆ ਜਾਂਦਾ। ਉਹ ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਜੱਟ ਸ਼ਿਕਾਰੀ। ਇੱਧਰ ਆਪਣੇ ਤਿਆਰ ਆ ਸਵਾਰੀ ਵੜਿਓ, ਬੜੀ ਉਹ ਗੱਡੀ ਤਿਆਰ ਆ, ਲਾਈਟਾਂ ਲੂਟਾਂ ਜਗਮਗ ਜਗਮਗ ਕਰੀ ਜਾਂਦੀਆਂ। ਰਾਈਟ, ਪਿੱਛੇ ਵੀ ਲਾਈਟਾਂ, ਓਵਰਸਾਈਜ਼ ਲੋਡ ਦੀਆਂ ਲਾਈਟਾਂ, ਸਾਰਾ ਕੁਝ ਜਗਮਗ ਜਗਮਗ ਹੁੰਦੀ ਪਈ ਆ ਬਾਬਿਓ। ਝੰਡੇ ਝੁੰਡੇ ਲੱਗੇ ਪਏ ਆ, ਚੋਣ ਨਿਸ਼ਾਨ ਤੱਕੜੀ। ਲੈ ਬਈ ਜਗਮਗ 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 ਜਗਮਗ। ਐਵੇਂ ਤਾਂ ਨੀ ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਜੱਟ ਜਗਾੜੀ ਜਾਂ ਸ਼ਿਕਾਰੀ। ਲੈ ਆਹ ਲੈਟ ਬਾਹਰੋਂ ਬੁਝ ਗਈ। ਚੱਲ ਖਾਮਾਂ ਦੀਏ ਫਿਰ ਤਾਂ ਤੋਂ ਹਿੱਲੀ ਦੀ ਅੰਦਰੋਂ। ਚਲੋ ਕੋਈ ਨਾ, ਆਪਣਾ ਸਰ ਜਾਣਾ। ਲਓ ਜੀ ਮਿੱਤਰੋ, ਟਾਈਮ ਨਾ ਖਰਾਬ ਕਰਦੇ, ਹੁਣ ਮਾਰ ਗਏ ਛਾਲ ਅੰਦਰ ਤੇ ਚੱਲ ਗਏ ਜਲੰਧਰ। ਹਾਂਜੀ ਮਿੱਤਰੋ, ਲਓ ਹੁਣੇ ਹੁਣੇ ਆਪਾਂ ਚੱਲ ਪਏ ਆ WINNIPEG ਤੋਂ ਤੇ ਲੋਡ ਆਪਾਂ ਕੱਲ ਨੂੰ have to ਲਾਉਣਾ ਜਾ ਕੇ KAMLOOPS, ਕਿਉਂਕਿ ਆਲਰੇਡੀ ਆਪਾਂ 3 ਕੁ ਦਿਨ ਡਿਲੇ ਆ। ਮੈਂ WINNIPEG ਰੋਕ ਗਿਆ ਸੀਗਾ, ਥੋੜੇ ਕੰਮ ਕਾਰ ਜੇ ਸੀਗੇ ਨਿੱਕੇ ਮੋਟੇ, ਤੇ ਅੱਜ ਆਪਾਂ ਖਿੱਚ ਕੇ ਜਾਣਾ ਰਾਈਟ। ਤੇ ਉਧਰੋਂ ਇੰਸਪੈਕਸ਼ਨਾਂ ਵੀ ਚੱਲੀ ਜਾਂਦੀਆਂ, ਧਰਨ ਵੀ ਪਾ ਦਿੰਦੇ ਆ ਭਰਾਵਾ ਬਗਾਨੇ ਪੁੱਤ। ਟਰੱਕ ਟਰੇਲਾ ਆਪਣਾ ਵੈਸੇ ਤਾਂ ਬਾਬੇ ਦੀ ਕਿਰਪਾ ਨਾਲ ਜਮਾਂ ਦਾਣੇ ਤੇ ਆ, ਕੋਈ ਉਹ ਚ ਹੈ ਨਹੀਂ ਇਹੋ ਜੀ ਗੱਲ, ਪਰ ਫੇਰ ਵੀ ਡਰ ਜਿਹਾ ਹੁੰਦਾ ਹੀ ਆ ਯਾਰ।
ਤੇ ਚੈਨਲ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਮੂੰਟ ਛੱਡ ਦਿਓ। ਹੁਣ ਗਾਂਹ ਤੁਹਾਨੂੰ ਮਿਲਦੇ ਆ ਕਿਤੇ, ਬਾਬਾ ਸੁੱਖ ਕਰਕੇ ਚਾਹ ਚੂ ਚੱਕਦੇ ਆ ਉਦੋਂ। ਲਓ ਵੀ ਪਰਮਟ ਵੀ ਆ ਗਏ। ਓਕੇ ਜੀ। ਹਾਂ ਵੀ ਮਿੱਤਰੋ, ਰਜ਼ਾਈਨਾ ਪਹੁੰਚੇ ਆ ਯਾਰ। ਇੱਥੇ ਮੈਂ ਕਿਹਾ ਮਾੜਾ ਮਾੜਾ ਚਾਹ ਕੌਫੀ ਚੱਕ ਕੇ ਤੁਰਦੇ ਆ। ਤੇ ਇੱਥੇ ਮੈਨੂੰ truck 'ਚ ਇੱਕ ਉੱਪਰੀ ਆਵਾਜ਼ ਆਉਂਦੀ, ਤਾਂ ਚੈੱਕ ਕਰਦਾ ਸੀ, ਮੈਂ ਕਿਹਾ ਕੀ ਚੱਕਰ ਆ, ਪਰ ਮੈਨੂੰ ਲੱਗਦਾ ਮੇਰੇ ਮਨ ਦਾ ਹੀ ਵਹਿਮ ਆ। ਤੇ ਝੋਟਾ ਆਪਣਾ ਪ੍ਰੋਪਰ ਸਿਕਿਉਰ ਆ। ਇੱਧਰ ਆ ਖੜਾ ਇੱਕ ਝੋਟਾ। ਇਹ ਟ੍ਰੇਲਰ ਲੰਮਾ ਹੋ ਜਾਂਦਾ, ਪਿਛਲਾ ਪਿੱਛੇ ਨੂੰ, ਅਗਲਾ ਅੱਗੇ ਨੂੰ। ਉਹ ਵਿਚਾਲੇ ਜੋੜ ਆ ਜਿੱਥੇ ਟੈਂਕ ਆ। ਐਕਸਲ ਦੋ ਹੀ ਆ ਇਹਦੇ, ਲੋਡ ਆਪਸ਼ਨ ਜ਼ਿਆਦਾ ਵੱਧ ਜਾਂਦੀ ਆ। ਆਹ ਕਿਸੇ ਦਾ ਸੀਡ ਖਿਲਾਰਿਆ ਵਾ ਇੱਥੇ। ਗ੍ਰੀਨ ਵਾਲਾ truck ਟਰੁੱਕ ਖੜਾ ਹੋਊਗਾ, ਕਲੀਨ ਕੀਤਾ ਇੱਥੇ ਹਨਾ। ਇਹਨੂੰ ਕਹਿੰਦੇ ਲੈਫਟ ਐਕਸਲ, ਚੱਕਿਆ ਜਾਂਦਾ। ਆਪਣਾ ਇਹ ਵਾਲਾ ਚੱਕਿਆ ਨਹੀਂ ਜਾਂਦਾ, ਐਂ ਫਲਿੱਪ ਹੁੰਦਾ ਇਹਦੇ ਉੱਤੇ, ਟੇਢਾ ਕਿਹਾ ਜਾਂਦਾ। ਹੁਣ ਗੇੜਾ ਗੂੜਾ ਕੱਢ ਲਗੇ, ਦੇਖ ਢਿੱਲਾ ਮਿੱਸਾ ਤਾਂ ਨਹੀਂ ਬੱਲੇ। ਇੱਕ ਇੱਕ ਗੇੜਾ ਜਿਹਾ ਦੇ ਹੀ ਦਿੰਨੇ ਆ। ਪਹਿਲਾਂ ਇੱਕ ਗਾਂਹ ਵਾਲੀ ਨੂੰ ਗੇੜਾ ਦਿੱਤਾ ਸੀਗਾ, ਹੋ ਜਾਂਦੇ ਆ ਚੱਲ ਚੱਲ ਕੇ ਢਿੱਲੇ। ਇਹ ਆਹ ਨਹੀਂ ਢਿੱਲੇ ਹੁੰਦੇ। ਇਹ ਜਦ ਇੱਕ ਵਾਰੀ ਇਹਨੂੰ ਲਾਉਣਾ ਔਖਾ ਥੋੜ੍ਹਾ ਜਿਹਾ, ਪਰ ਜਦੋਂ ਲੱਗ ਜਾਂਦਾ ਫਿਰ ਤਾਂ ਮੋਸ਼ੇ ਵਾਲੀ ਕੰਮ ਹੋ ਜਾਂਦਾ। ਇਹ ਨਹੀਂ ਫਿਰ ਢਿੱਲਾ ਢੁੱਲਾ ਹੁੰਦਾ।
ਅੱਜ ਹੈਗਾ ਵੀਰਵਾਰ, ਕੱਲ੍ਹ ਨੂੰ ਹੈਗਾ ਸ਼ੁੱਕਰਵਾਰ, ਤੇ ਆਪਾਂ ਕੱਲ੍ਹ ਨੂੰ ਲਾਹ ਕੇ ਲੋਡ ਚੱਕਣਾ ਇਹ। ਤੇ ਆਪਣੇ ਇੱਥੋਂ ਘੱਟੋ ਘੱਟ ਤੁਸੀਂ ਕਹਿ ਲਓ 700 ਤੇ 800 ਖਾਸੀ ਵਾਲਾ ਭਈਆ, 1400-1500 ਕਿਲੋਮੀਟਰ ਪਿਆ। ਬਟ ਇੱਕ ਸਲੀਵ ਜੀ ਪਾ ਕੇ ਆਪਾਂ ਦੱਬ ਦੇਣਾ ਕੰਮ। ਆਏ ਫਿਰ ਨਿਕਲ ਗਏ, ਲੀਕ ਦੇ ਕਿਹਨੂੰ ਆ, ਲੀਕਣਾ ਕਿਹਨੂੰ ਆ, ਨਿਕਲੋ ਫਿਰ ਆਇਓ। ਲੋ ਮਿੱਤਰੋ, ਕੰਮ ਪਹਿਲਾਂ ਖਿੱਚਵਾਂ ਦੇ ਉੱਤੋਂ ਰੇਲ ਗੱਡੀ ਨੇ ਘੇਰ ਲਿਆ। ਲੋ ਮਿੱਤਰੋ, ਆਲਮੋਸਟ ਮੁੱਕ ਚੱਲੀ ਆ ਟ੍ਰੇਨ the and. ਉਹ ਆ ਗਿਆ ਇੰਜਣ। ਇਹ ਹੈਗੀ ਜੀ ਗ੍ਰੇਨ ਟ੍ਰੇਨ। ਜਿਹੜੇ ਆ ਹੈਗੇ ਆ ਜਿਵੇਂ ਆਪਣੇ ਟਰਾਲੀਆਂ ਦੀਆਂ ਕਣਕ ਦੇ ਦਾਣੇ ਵਾਲੀਆਂ, ਉਹ ਚੀਜ਼ ਆ ਨਾ, ਖੇਤਾਂ 'ਚੋਂ ਚੱਕਦੀ ਆ ਜਾਂ ਫਿਰ ਇਹ ਕਹਿ ਲਓ ਵੀ ਫੈਕਟਰੀਆਂ 'ਚ ਜਾਂਦੀ ਆ ਨਾ। ਇਹ ਕ੍ਰੇਨ ਹੈਗੇ ਆ, ਕ੍ਰੇਨ ਟੈਂਕ ਕਹਿ ਦਿੰਦੇ ਆ ਉਹਨੂੰ। ਜਿਵੇਂ ਆਹ ਟ੍ਰੇਲਰ ਵੀ ਹੁੰਦੇ ਆ ਇਹਦੇ ਨਾਲ ਦੇ ਕ੍ਰੇਨ ਵਾਲੇ, ਉਹ ਜਿਹੜਾ ਥੱਲੇ ਨਹੀਂ ਬਣੇ ਵੀ ਇਹਨਾਂ ਦੇ ਤਿੰਨ ਤਿੰਨ ਲੱਗਣੇ, ਉੱਥੋਂ ਦੀ ਉਹ ਖੋਲ੍ਹ ਦਿੰਦੇ ਆ ਪੱਤਰਾ ਆ ਸਾਰਾ। ਚਲੋ ਜੀ, ਜੋ ਵੀ ਤੁਹਾਡਾ ਬੀ ਹੈਗੇ ਆ, ਮੱਕੀ, ਜਵਾਰ, ਬਾਜਰਾ, ਕਣਕ, ਰਾਈ ਰੂਈ, ਲਟਰ ਪਟਰ ਸਾਰਾ ਕੁਝ ਥੱਲੇ ਆ ਜਾਂਦਾ, ਤਾਂ ਦੀ ਪੈ ਜਾਂਦਾ ਬਰਨਾਲੇ ਨਾਲ। ਫਾਈਨਲੀ ਮੁੱਕ ਚੱਲੀ ਆ। ਤਿੰਨ ਇੰਜਣ ਲੱਗੇ ਸੀ ਇਹਨੂੰ, ਇੱਕ ਪਿੱਛੋਂ ਲੱਗਿਆ, ਇੱਕ ਅੱਗੋਂ ਲੱਗਿਆ, ਇੱਕ ਵਿਚਾਲੇ ਲੱਗਿਆ ਸੀਗਾ। ਫੇਰ ਕਿਤੇ ਜਾ ਕੇ ਪੂਰਾ ਪੈਂਦਾ। ਮੰਨ ਲਓ ਜੇ ਕਿਤੇ ਰੇਲਵੇ ਲੈਣਾ ਪੱਟੀਆਂ ਜਾਂ ਨਾ ਪੰਜ ਸੱਤ ਨੇਰੀ ਨੂਰੀ ਆ ਜੇ ਲੈਣਾ ਪੱਟੀਆਂ ਦਾ ਕੰਮ ਤੇਜ਼ ਹੋ ਜੇ ਯਾਰ, ਟ੍ਰੇਨਾਂ ਹੀ ਬੰਦ ਹੋ ਜਾਣ ਮਹੀਨਾ ਕੁ। ਚਲੋ ਉਹ ਚੱਕਿਆ ਜਾਣਾ, ਫਾਟਕ ਚੱਕਿਆ ਗਿਆ ਜੀ ਤੇ ਆਪਣੇ ਨਿਕਲਣ ਲੱਗਾ ਟਾਈਮ।
ਓ ਬੱਲੇ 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 ਬੱਲੇ, ਚੱਲ ਝੋਟਿਆ, ਹੌਲੀ, ਆਰਾਮ ਨਾਲ, ਆਰਾਮ ਨਾਲ, ਵੇਟ ਬਹੁਤ ਆ ਪੁੱਤ ਤੇਰੇ ਪਿੱਛੇ, ਆਰਾਮ ਨਾਲ। ਉਹ ਪਾਵਰ ਚ ਪਾਇਆ ਵਾ ਤਾਂ ਜ਼ੋਰ ਮਾਰਦਾ। ਹੁਣ ਇੱਥੇ ਹੌਲੀ ਹੌਲੀ ਤੁਰਨਾ ਇਹਨੇ। ਪਹਿਲਾਂ ਪਾਵਰ ਦੇ ਵਿੱਚ ਪਾਇਆ ਵਾ ਸੀਗਾ, ਉਹਦੇ 'ਚ ਹਾਈ RPM ਤੇ ਜਾ ਕੇ ਗੇਅਰ ਬਦਲਦਾ ਹੁੰਦਾ। ਹੁਣ ਇੱਥੇ ਇਹਨੇ ਹਾਈ RPM ਨਹੀਂ ਜਾਂਦੇ ਨੇ, 15 ਤੋਂ ਟੱਪਣ ਨਹੀਂ ਦੇਣੇ। ਉਹ ਚੱਕ 13 ਤੇ ਗੇਅਰ ਬਦਲ ਗਿਆ। ਜਿਹੜਾ ਆਹ ਬਟਨ ਇਹ ਤੋਂ ਪਾਵਰ ਵੀ ਪੈ ਜਾਂਦੀ ਹੈ। ਹੁਣ ਇਹਨੇ ਆਦੇ ਆਰਾਮ ਨਾਲ ਮਸਕ ਮਸਕ ਗੇਅਰ ਬਦਲਣਾ, ਟੁੱਟ ਭੱਜ ਤੋਂ ਬਚਾ। ਹਾਂ ਬਈ ਮਿੱਤਰੋ, ਅੱਜ ਤਾਂ ਯਾਰ ਬਾਹਲਾ ਤੇਲ ਪੀਆ truck. ਤੁਸੀਂ ਹਿਸਾਬ ਲਾਓ ਵੀ ਜਿਹੜੀ ਆਹ ਗੇਜ ਆ ਫਿਊਲ ਵਾਲੀ, ਰੇੜੂਆ ਬੜਾ ਚੱਲਦਾ, ਠੀਕ ਆ। ਆਹ ਚੈੱਕ ਇੰਜਨ ਫਾਲਟ ਚੱਲੇ ਤਾਂ ਆਉਂਦਾ ਰਹਿੰਦਾ। ਆਹ ਗੇਜ ਫੁੱਲ ਸੀਗੀ ਪਹਿਲਾਂ, ਇੱਥੋਂ ਤੱਕ ਆਉਣ ਤੱਕ ਅੱਧ ਤੋਂ ਉੱਤੇ ਰੱਖ ਲੈਂਦਾ ਹੁੰਦਾ ਥੋੜ੍ਹਾ ਜਿਹਾ। 400 ਲੀਟਰ ਪੀਂਦਾ ਹੁੰਦਾ 1300 ਕਿਲੋਮੀਟਰ ਆ, 500 ਨਾ। ਅੱਜ ਤਾਂ ਮੈਂ ਕਹਿਣਾ ਤਸੱਲੀ ਹੀ ਕਰਾਈ ਬੈਠਾ ਇਹ। ਹੁਣ ਕਿਹੜਾ ਤੇਲ ਪਵਾ ਕੇ ਦੇਖਦੇ ਆ ਕਿੰਨੇ ਦਾ ਤੇਲ ਪੈਂਦਾ, ਉਹਦੇ ਆਧਾਰ ਤੇ ਗਾਂਹ ਗੱਲ ਕਰਦੇ ਆ। ਆਪਣਾ ਪੰਪ ਨੰਬਰ ਹੈਗਾ ਜੀ 6। ਵਾਹ, ਚਲੋ ਜੀ, ਤਾਂ ਪੰਪ ਨੰਬਰ ਪੁੱਛ ਲਾ, 6 6। ਚਲੋ ਅੱਛਾ, car ਦਾ ਪਹਿਲਾਂ ਹੀ ਆਹ ਪੰਪ ਚੱਲ ਗਿਆ ਜੀ ਆਪਣਾ ਇਹਦੇ ਤੇ। ਚੱਕ ਕੇ ਕੰਨ ਜਾਂ ਥੱਲੇ ਮਾਰੇ ਦਾ। ਚੱਲ ਬਈ, ਇਹ ਤਾਂ ਸੈਟਲਾਈਟ ਆ, ਇਹ ਸੈਟਲਾਈਟ ਆ ਯਾਰ। ਪਹਿਲਾਂ ਮੇਨ ਵਾਲਾ ਚਲਾਉਣਾ ਪੈਣਾ। ਆ ਜੀ ਮੇਨ ਵਾਲਾ, ਮੇਨ ਕਾਰਵਾਈ ਇਹਨੇ ਪਾਉਣੀ ਆ। ਚਲੋ ਮਿੱਤਰੋ, ਤੇਲ ਪੈਣਾ ਹੋ ਗਿਆ ਸ਼ੁਰੂ ਤੇ ਆਪਾਂ ਉਹਨੇ ਗੇੜਾ ਸ਼ੇੜਾ ਕੱਢ ਲਈਏ ਨਾ। Tight and secure, tight and secure, ਜਿਵੇਂ ਵੈਲਡ ਹੀ ਹੋਈ ਪਈ ਹੁੰਦੀ ਆ ਤਾਂ। Tight and secure, tight and secure, tight and secure. ਨਹੀਂ ਹੈਗੀ, ਢਿੱਲੀ ਵੀ ਥੋੜ੍ਹੀ ਜਿਹੀ ਯਾਰ, ਥੋੜ੍ਹੀ ਜਿਹੀ ਢਿੱਲੀ ਆ ਜੀ। ਇਹਨੂੰ ਕਹਿ ਲਓ ਵੀ ਤੁਸੀਂ ਇੰਨਾ ਕੁ ਝਟਕਾ ਵੱਜਦਾ, ਐਂ ਕੱਸ ਦਿੰਦੇ ਆ ਇਹਦੇ ਉੱਤੇ, ਕਸੀ ਕਸਾਈ ਕਸੀ ਜਾਊਗੀ। ਉਹ ਬੱਲੇ, ਵਾਹ ਠੀਕ ਆ, ਤੋੜਨੀ ਥੋੜ੍ਹਾ ਹੁਣ ਇਹ। ਟਾਈਟ ਐਂਡ ਸਿਕਿਉਰ ਹੈ, ਟਾਈਟ ਐਂਡ ਸਿਕਿਉਰ। ਜੱਟੋ ਤੁਹਾਨੂੰ ਅੰਦਰੋਂ ਦਿਖਾਈ ਗਏ। ਆ ਬੱਲੇ, ਇਹਦਾ ਕੁਛ ਇਸ ਤਰ੍ਹਾਂ ਦਾ ਮੰਜ਼ਰ ਆ ਅੰਦਰ। ਕੰਟਰੋਲ ਸੁੱਚਾਂ ਸਾਰੀਆਂ ਆ ਪਈਆਂ। ਸੀਟ ਆਹ ਦੋਨੇ ਪਾਸੇ ਘੁੰਮ ਜਾਂਦੀ ਆ, ਐ ਨੂੰ ਵੀ ਤੇ ਐ ਨੂੰ ਵੀ, ਹਨਾ। ਜਿੱਧਰ ਨੂੰ ਇੱਧਰ ਨੂੰ ਚਲਾਉਣਾ ਇੱਧਰ ਨੂੰ, ਇੱਧਰ ਨੂੰ ਚਲਾਉਣਾ ਇੱਧਰ ਨੂੰ। ਇੱਧਰ ਕਿਰਾਇਆ ਲੱਗਿਆ ਇਹਦੇ। ਆਉਣ ਵਾਲੀ ਸੁੱਚ, ਇਹਦੇ ਚਾਬੀ ਨਹੀਂ ਹੈਗੀ, ਆਉਣ ਵਾਲੀ ਸੁੱਚ ਆ ਤੇ ਬਾਅਦ 'ਚ ਪਾਸਕੋਡ ਭਰ ਕੇ ਇਹਦੇ 'ਚ ਸਟਾਰਟ ਹੋ ਜਾਂਦੀ ਆ। ਆਹੀ ਅੰਦਰੋਂ ਇੰਨਾ ਕੀ ਜੁਗਾੜ ਹੈ ਇਹਦਾ ਅੰਦਰ ਜੀ। ਰੇਸ ਬ੍ਰੇਕ ਇੱਧਰ ਵੀ ਆ, ਰੇਸ ਬ੍ਰੇਕ ਉੱਧਰ ਵੀ ਆ, ਬਾਕੀ ਕੰਟਰੋਲ ਹੱਥਾਂ 'ਚ ਆ। ਉਹ ਬੱਲੇ, ਇਹ ਹੈਗਾ ਜੀ ਦਰਖਤ ਕੱਟਣ ਵਾਲੀ ਹੈ ਨਾ, ਵੱਡੇ ਵੱਡੇ ਤਣੇ ਜਿਹੜੇ ਹੁੰਦੀ ਆ, ਮੈਨੂੰ ਲੱਗਦਾ ਉਹ ਕੱਟਦੀ ਆ ਇਹ ਯਾਰ।
ਇਹ ਤਾਂ ਟਰੀ ਕਟਰੀ, ਪਰ ਇਹ ਚ ਕੱਟਿਆ ਕਿਵੇਂ ਜਾਂਦਾ ਹੋਊ? ਜਾਂ ਉਹਨਾਂ ਨੂੰ ਚੱਕਣ ਵਾਲੀ ਹੋ ਗਈ, ਇਹ ਕੱਟਦੀ ਥੋੜ੍ਹਾ ਹੋਣੀ ਆ। ਇਹ ਉਹਨਾਂ ਨੂੰ ਚੱਕ ਕੇ, ਜਿਵੇਂ ਆਪਣੀ ਕਣਕ ਦੀ ਭਰੀ ਚੱਕਦੇ ਨੇ, ਐਂ ਚੱਕ ਕੇ ਇਹਦੇ ਨਾਲ ਆਸੇ ਪਾਸੇ ਮੂਵ ਕਰਦੀ ਆ ਇਹ। ਅੱਗੇ ਲੱਕੜਾਂ ਹਜੇ ਤੱਕ ਫਸੀਆਂ ਪਈਆਂ ਇਹਦੇ। ਦੇਖੀਏ ਤੇਲ ਕਿੰਨਾ ਕੁ ਪੈ ਗਿਆ। ਉਹ ਬੱਲੇ, 381 ਲੀਟਰ। ਉਹਨੇ ਸ਼ੀਸ਼ੇ ਸਾਫ਼ ਕਰ ਲਏ। 433 ਲੀਟਰ ਤਾਂ ਉਧਰ ਹੀ ਪੈ ਗਿਆ, ਹੁਣ ਇੱਧਰ ਪਾ ਗਈ। ਇਹ ਹਿਸਾਬ ਨਾਲ ਵਾਹਵਾ ਤੇਲ ਖਾ ਗਿਆ ਯਾਰ। ਸ਼ੀਸ਼ੇ ਰਹਿ ਗਏ, ਸ਼ੀਸ਼ੇ। ਭੱਜ ਕੇ ਆਪਾਂ ਲਾਈਟਾਂ ਚੈੱਕ ਕਰ ਲਈਏ ਯਾਰ, ਕਿਉਂਕਿ ਮੈਂ ਲੈਫਟ ਦਾ ਸਿਗਨਲ ਲਾਈ, ਮੈਨੂੰ ਪੱਟੂ ਨੇ ਕਿਸੇ ਨੇ ਰਾਹ ਹੀ ਨਹੀਂ ਦਿੱਤਾ ਯਾਰ। ਵੀ ਪਿਛਲਾ ਚੱਲਦਾ ਵੀ ਹੈ ਕਿ ਨਹੀਂ ਚੱਲਦਾ, ਹੱਥ ਬਾਹਰ ਸ਼ੀਸ਼ੇ 'ਚੋਂ ਕੱਢ ਕੇ india ਵਾਲਿਆਂ ਵਾਂਗੂ ਆ ਰਾਹ ਲੈਣਾ ਪਿਆ, ਭਰਾਵਾ ਇੱਧਰ ਮੁੜਨਾ, ਇੱਧਰ ਮੁੜਨਾ। ਸਿਗਨਲ ਤਾਂ ਚੱਲੀ ਜਾਂਦਾ। ਫਿਰ ਕਹਿ ਸਕਦੇ ਹਾਂ ਅਲਬਰਟਾ ਦੇ ਲੋਕ ਅੰਨੇ ਹੋ ਗਏ। ਰਾਈਟ ਲੈਫਟ ਸਿਗਨਲ ਆਪਣਾ ਚੱਲੀ ਜਾਂਦਾ ਯਾਰ, ਲਾਈਟਾਂ ਤਾਂ ਸੋਹਣੀਆਂ ਚੱਲੀ ਜਾਂਦੀਆਂ। I don't know ਫਿਰ ਕਿਉਂ ਜਨਤਾ ਰਾਹ ਨਹੀਂ ਦਿੰਦੀ।
ਓਕੇ, 466 ਆਪਣਾ ਮੇਨ ਚ ਪਿਆ ਆਹ, ਸੈਕੰਡਰੀ ਚੱਲੀ ਜਾਂਦਾ ਹੈ। 605। What is this ਬੜੀ? ਕੀ ਚੱਕਰ ਚੱਲ ਗਿਆ? ਕੀ ਚੱਕਰ ਚੱਲ ਗਿਆ ਜੀ? ਪਈ ਜਾਂਦਾ, ਪਈ ਜਾਂਦਾ। ਬਾਬੇ, ਅੰਦਾਜ਼ਾ ਸਹੀ ਸੀ ਮੇਰਾ। ਪਹਿਲਾਂ ਮੈਂ ਸੋਚਿਆ 700 ਲੀਟਰ ਦੇ ਆਸੇ-ਪਾਸੇ ਪੈ ਗਿਆ, ਬਾਅਦ ਚ ਮੈਂ ਕਿਹਾ ਯਾਰ ਦੋ ਦੀ ਐਵਰੇਜ ਥੋੜ੍ਹਾ ਨਹੀਂ, 7 ਦੂਣੀ 14, ਇਹ 1300-1400 ਕਿਲੋਮੀਟਰ ਆ। ਪਰ ਬਾਬੇ, ਮਸ਼ੀਨ ਵੀ ਤਾਂ ਦੇਖੋ ਕਿੱਡੀ ਆ, ਇਹਦਾ weight ਵੀ ਦੇਖੋ ਕਿੰਨਾ, ਹਵਾ ਦਾ ਪ੍ਰੈਸ਼ਰ ਵੀ ਕਿੰਨਾ ਪੈਂਦਾ ਇਹ 'ਤੇ, ਕਿਉਂਕਿ weight ਵੀ ਮੈਟਰ ਕਰਦਾ, ਮੈਟਰ ਕਰਦੇ ਮਸ਼ੀਨ ਚੌੜੀ ਕਿੰਨੀ ਆ ਨਾ, ਹਵਾ ਦਾ ਪ੍ਰੈਸ਼ਰ ਕਿਹੜੇ ਹਿਸਾਬ ਨਾਲ ਪੈਂਦਾ ਇਹ 'ਤੇ, ਉਹ ਹੀ ਬਹੁਤ ਮੈਟਰ ਕਰਦਾ। ਹੁਣ ਆਪਣੀ ਮਸ਼ੀਨ ਵੀ ਚੌੜੀ ਆ ਤੇ ਹਵਾ ਦਾ ਪ੍ਰੈਸ਼ਰ ਵੀ ਬੜਾ ਪੈਂਦਾ ਇਹ 'ਤੇ। ਰਾਈਟ ਜੀ। ਅੱਛਾ, ਉਹਦਾ ਪਰਲੇ ਦਾ ਯਾਰ ਇਹ ਪਤੰਦਰ ਇੱਧਰ ਕਦੋਂ ਸ਼ੋਅ ਕਰਦਾ ਫਿਰ। ਆਪਣਾ ਪਿਆ ਜੀ 621 ਲੀਟਰ। ਆਹ ਗੱਲ ਆ, 400 500। ਆਹ ਗੱਲ ਤੇ ਆਹ ਬਾਤ ਆ, ਕਹਾਣੀ ਆ। ਲੈ, ਢੱਕਣ ਭੁੱਲ ਗਈ ਲਾਉਣੇ ਉਸਤਾਦ, ਕਰ ਲਾ ਤਾਂ ਲਾ ਤਾ। ਡੁੱਲ ਜਾਣਾ ਹੀ ਜਾਂਦੇ ਨੇ 100-150 ਲੀਟਰ ਦਾ ਛੱਲਾਂ ਵੱਜ ਵੱਜ ਕੇ ਇੱਥੋਂ ਤੱਕ ਹੀ। ਤੇ ਮੈਂ ਕਹਿੰਦਾ truck ਨੇ ਐਵਰੇਜ ਨਹੀਂ ਦਿੱਤੀ ਇਹਦੀ ਯਾਰ ਨਾ, ਆਹ ਅੰਦਰਲੀ ਲਾਈਟ ਚੱਲਣੋਂ ਹਟ ਗਈ ਆ। ਇਹਦਾ ਰੀਜ਼ਨ ਇੱਥੇ ਹੀ ਆ, ਕਿਤੇ ਤਾਰ 'ਤੇ ਜੋੜ ਜੂੜ ਆ। ਜੋੜ ਤਾਂ ਹੈਗਾ ਹੀ ਹੈਗਾ, ਪਰ ਹੈਗਾ ਮੈਨੂੰ ਲੱਗਦਾ ਇੱਥੇ ਆ। ਉਹਦਾ ਤਾਰ ਟੁੱਟ ਗਈ ਯਾਰ ਇਹਦੀ ਇੱਥੋਂ। ਚੱਲ ਕੋਈ ਨਾ, ਬਾਹਰਲੀ ਸਾਈਡ, ਅੰਦਰਲੀ ਸਾਈਡ ਹੀ ਹੈ, ਕਿਹੜਾ ਰੋਡ ਵਾਲੇ ਪਾਸੇ ਆਉਣੀ ਹੈ। ਰੋਡ ਵਾਲੇ ਪਾਸੇ ਹੋਣੀ ਤਾਂ ਜ਼ਿਆਦਾ ਟੈਨਸ਼ਨ ਸੀਗੀ। ਰਾਈਟ, ਇੱਧਰਲੀ ਚੱਲਦੀ ਆ ਪਿੱਛੋਂ ਵੀ ਤੇ ਅੱਗੋਂ ਵੀ। ਯੋ ਮੈਨ, ਇਹ ਝਪਕੇ ਜਗ੍ਹਾ ਤੋਂ ਮਾਰਦੀ ਆ ਥੋੜ੍ਹੀ ਜਿਹੀ ਨੂੰ ਐਂ ਕਰ ਦਈਏ ਬਸ, ਰਾਤ ਨੂੰ ਦਿਖਣੀ ਦਿਖਣੀ ਆ। ਹੁਣ ਮਤਲਬ ਇੱਕ ਗੱਲ ਦੱਸੋ ਮੈਨੂੰ, ਮੈਂ ਇੱਕ ਤਾਂ ਲਾਏ ਆ 3-4 ਘੰਟੇ ਇਹ ਕੰਮ ਤੇ, ਜਿਹੜੀਆਂ ਫਰੰਟ ਦੀਆਂ ਲਾਈਟਾਂ ਹੈਗੀਆਂ ਆਹ ਮੈਨੂੰ ਦੱਸੋ ਕਿਵੇਂ ਲੱਗਦੀਆਂ?
ਇਹਨਾਂ ਲਾਈਟਾਂ ਦੇ ਮੈਂ 4-5 ਘੰਟੇ ਲਾਏ ਆ। ਇਹ ਲਾਈਟਾਂ ਤੁਸੀਂ ਕਹਿ ਲਓ ਵੀ ਹਜ਼ਰਡ ਲਾਈਟਸ ਨਾ, ਆਪਾਂ ਇਹਨੂੰ ਔਨ ਤਾਂ ਕਰਦੇ ਆ ਇਹਦੇ ਤੇ ਹੀ, ਜਿਹੜੀ ਆਪਣੀ ਆਹ ਸੁੱਚ ਹੈਗੀ ਆ ਤਾਂ ਵਾਲੀ ਲਾਈਟ ਦੀ ਆ ਨਾ, ਇਹਦੇ ਨਾਲ ਹੀ ਅਟੈਚ ਕੀਤਾ। ਜਿਹੜੀ ਆਹ ਹੈਗੀ ਆ ਇਹਦੇ ਤੇ ਇਹ ਆਪਦੇ ਪੈਟਰਨ ਚੇਂਜ ਕਰ ਜਾਂਦੀ ਆ, ਮਤਲਬ ਕਿ ਜੇ ਜਗੋ ਬੁਗੋ ਜਗੋ ਬੁਗੋ ਕਰਦੀ ਆ ਨਾ, ਫਿਰ ਕਿਤੇ ਸੱਜੇ ਖੱਬੇ ਸੱਜੇ ਖੱਬੇ ਸੱਜੇ। ਇਹ 'ਚ ਹੈਗਾ 10-15 ਤਰ੍ਹਾਂ ਦੇ ਲਾਈਟਾਂ ਜਗਣ ਬੁਝਣ ਦੇ ਸਟਾਈਲ ਜੇ, ਉਹ ਚੀਜ਼ ਆ, ਉਹ ਤਾਰਾਂ ਜੋ ਜੋੜਦੇ ਆ, ਉਹਦਾ ਆਪਾਂ ਯਾਰ ਸੁੱਚ ਲਾਉਣੀ ਆ। ਬਿਜ਼ੀ ਬਹੁਤ ਤੁਹਾਡਾ ਭਰਾ, ਟਾਈਮ ਨਹੀਂ ਲੱਗਿਆ, ਹੈਲਪ ਕਰਾ ਦਿਆ ਕਰਵਾ ਕੇ। ਹੁਣ ਆਪਾਂ ਇਧਰੋਂ ਮੁੜ ਕੇ ਉਧਰ ਨੂੰ truck ਪਾਰਕ ਕਰਦੇ ਆ ਤੇ ਚਾਹ ਪਾਣੀ ਲੈ ਕੇ ਆਉਣੇ ਆ। ਲਓ ਮਿੱਤਰੋ, ਆਪਾਂ ਗੱਡੀ ਆਪਣੀ ਪਾਰਕ ਕਰਤੀ ਆ ਹੋ ਉੱਥੇ। ਇੱਥੇ ਨੋ ਪਾਰਕਿੰਗ ਦਾ ਸਾਈਨ ਸੀ ਪਹਿਲਾਂ, ਮੈਂ ਇੱਥੇ ਲਿਆਇਆ ਸੀਗਾ ਨਾ। ਬਹੁਤ ਆ ਦੋਨੇ ਟਰੱਕਾਂ ਦੇ ਬਰਾਬਰ ਕਰਕੇ ਪਾਰਕ ਕਰਤੀ, ਪੁਰਾਣੀ truck ਨਿਕਲ ਜਾਣੀ। ਇਹਨਾਂ ਦੋਨਾਂ ਬਾਈਆਂ ਨੂੰ ਪੁੱਛ ਲਿਆ ਆਪਾਂ ਵੀ ਨਿਕਲਣਾ ਤਾਂ ਨਹੀਂਗਾ, ਕਹਿੰਦੇ ਮਾਰਨਿੰਗ ਨਿਕਲਣਾ। ਮਤਲਬ ਇਹ ਤਾਂ ਕੌਫੀ ਚੱਕ ਕੇ ਲਿਆਉਣੀ ਆ। ਆਹ ਤਾਂ ਬੰਦ ਹੀ ਹੁੰਦਾ ਡੋਰ ਇਹਨਾਂ ਦਾ। ਉਹ ਪੁਲਿਸ ਆ ਕੇ ਨਾ ਲਾਈਟਾਂ ਲਾਈ ਖੜਾ ਦੇਖਦਾ। ਚੱਲ ਹੋਇਆ ਜੂਮ। ਹਾਂ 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 ਹਾਂ।
ਘਟੂ ਲਾਈਟਾਂ ਹੀ ਬੰਦ ਕਰ ਗਿਆ ਯਾਰ। ਚਲੋ ਕੋਈ ਨਾ, ਚਲੋ ਫਿਰ ਮੈਂ ਅੰਦਰੋਂ ਕੌਫੀ ਕੂਫੀ ਚੱਕਦਾ, ਪਹਿਲਾਂ ਮਾੜਾ ਜਿਹਾ ਮੂੰਹ ਹੱਥ ਧੋਏਗੇ। ਮਿੱਤਰੋ, ਹੱਥਾਂ ਤਾਂ ਇੱਥੇ ਹੀ ਹੋ ਗਿਆ ਤੇ ਆਪਾਂ ਪ੍ਰੀਤ ਦੀ ਚਾਹ ਲਿਆਂਦੀ ਆ। ਸਟਾਰ ਆਪਣਾ ਸਟਾਰਬਕ ਨਹੀਂ, ਸਟਾਰਬਕ ਚੇਤੇ ਆਈ ਜਾਂਦਾ। ਜਿਹੜੀ ਤੋੜ ਲੱਗੀ ਸੀ ਨਾ ਸਟਾਰਬਕ ਵਾਲੀ, ਉਹਦੀ ਲੱਗੀ ਸੀ, ਕੀ ਹੁੰਦੀ ਆ ਉਹ, ਚਾਏ ਟੀ ਲਾਤੇ ਦੀ। ਚੱਲ ਇਹ ਐਂਡੂ ਦਾ ਕੱਲੀ ਚਾਏ ਮਿਲ ਗਈ ਆਪਾਂ ਨੂੰ। ਤੇ ਹੁਣ ਆਪਾਂ ਇੱਥੇ ਅੱਜ ਨੀਨੀਆਂ ਕਰਨ ਲੱਗੇ ਆ ਰਾਈਡ, ਕਿਉਂਕਿ ਆਪਣੀ ਬੁੱਕ ਗਈ ਮੁੱਕ, ਤੇ ਚਾਹ ਪੀ ਕੇ ਸੌਣ ਦਾ ਵੀ ਵੱਖਰਾ ਹੀ ਨਜ਼ਾਰਾ। ਤੇ ਹੁਣ ਫਿਰ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਮਾਰਨਿੰਗ। ਚੈਨਲ ਕਰੋ ਸਬਸਕ੍ਰਾਈਬ ਸਾਰੇ, ਮਿਹਰਬਾਨੀ ਬਾਈ, thank you.